ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਐਲੀਟ ਇੰਟਰਨੈਸ਼ਨਲ ਕਲੱਬ ਵੱਲੋਂ woman's ਅਵਾਰਡ ਦੋ ਹਜ਼ਾਰ ਤੇਈ ਕਰਵਾਇਆ ਗਿਆ, ਜਿਸ ਦੇ ਤਹਿਤ ਆਪਣੇ ਆਪਣੇ ਖੇਤਰ ਦੇ ਵਿੱਚ ਕਾਮਯਾਬ ਹੋਣ ਵਾਲੀਆਂ ਸਾਰੀਆਂ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ। ਇੱਕ ਵਾਰੀ ਇਸ ਮੌਕੇ ਸਨਮਾਨਿਤ ਹੋਣ ਵਾਲੀਆਂ ਮਹਿਲਾਵਾਂ ਨੇ ਦੱਸਿਆ ਕਿ ਉਹ ਬਹੁਤ ਮਾਣ ਮਹਿਸੂਸ ਕਰ ਰਹੇ ਨੇ ਕਿ ਕਲੱਬ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹਨਾਂ ਸਨਮਾਨਾਂ ਨਾਲ ਕਿਤੇ ਨਾ ਕਿਤੇ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਅੱਗੇ ਨਵਾਂ ਕੁਝ ਕਰਨ ਦੇ ਲਈ ਵੀ ਦ੍ਰਿੜਤਾ ਪੈਦਾ ਹੁੰਦੀ ਹੈ। ਹੋਰ ਉਹਨਾਂ ਨੇ ਕੀ ਕਿਹਾ, ਸੁਣੋ ਪੂਰੀ ਖਬਰ।
ਜੀ ਮੈਮ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਨੀਤਾ ਧੀਰ। ਅੱਜ ਇੱਥੇ ਐਲੀਟ ਕਲੱਬ ਵੱਲੋਂ ਬਹੁਤ ਹੀ ਜ਼ਿਆਦਾ ਜਿਹੜੀਆਂ ਬਿਜ਼ਨਸ ਵੂਮਨ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹ ਬਹੁਤ ਅੱਛੀ ਗੱਲ ਹੈ ਕਿ punjab ਦੇ ਵਿੱਚ ਅਸੀਂ ਬਿਜ਼ਨਸ ਲੇਡੀਜ਼ ਬਹੁਤ ਘੱਟ ਹੈ, ਲੇਕਿਨ ਅਸੀਂ ਜਦ ਇਹਨਾਂ ਲੇਡੀਜ਼ ਨੂੰ ਉਤਸ਼ਾਹਿਤ ਕਰਦੇ ਹਾਂ ਤਾਂ ਸਾ- ਸਾਰੀਆਂ ਜਿਹੜੀਆਂ ਦੂਸਰੀਆਂ ਲੇਡੀਜ਼ ਹੈ, ਉਹਨਾਂ ਨੂੰ ਇਨਸੈਂਟਿਵ ਮਿਲਦਾ, ਮੋਟੀਵੇਟ ਹੁੰਦੀਆਂ ਨੇ ਉਹ, ਤਾਂ ਕਿ ਉਹ ਵੀ ਕੁਝ ਕਰਨ। ਸੋ ਮੇਰੇ ਖਿਆਲ ਡਾਕਟਰ ਗੁਣਪ੍ਰੀਤ ਕਾਹਲੋਂ ਕੋਹਲੀ ਜੀ ਨੇ ਬਹੁਤ ਹੀ ਅੱਛਾ ਇਹ ਉਪਰਾਲਾ ਕੀਤਾ ਹੈ ਤੇ ਮੈਂ ਚਾਹਾਂਗੀ, ਉਹਨਾਂ ਨੂੰ ਵਧਾਈ ਦਿੰਦੀ ਹਾਂ ਇਸ ਦੀ, ਤੇ ਮੈਂ ਚਾਹਾਂਗੀ ਇਹੋ ਜਿਹੇ ਪ੍ਰੋਗਰਾਮ ਵੱਧ ਤੋਂ ਵੱਧ ਹੁੰਦੇ ਰਹਿਣ ਤਾਂ ਕਿ ਜਿਹੜੀਆਂ ਸਮਾਜ ਚੋਂ ਸਾਡੀਆਂ ਔਰਤਾਂ ਨੇ, ਉੱਠ ਕੇ ਕੁਝ ਕਰ ਸਕਣ। Thank you.
Ma'am ਜੀ ਦਾ ਬਹੁਤ ਬਹੁਤ thanks ਕਿ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਮੇਰੇ ਟੀਚਰ ਮੇਰੇ ਸਾਹਮਣੇ ਹੈ ਤੇ ਮੇਰੇ ਫਰੈਂਡਸ ਮੇਰੇ ਸਾਹਮਣੇ ਹੈ। Thank you so much, all of you. ਤੇ ਅ, ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਤੇ ਲਾਈਫ 'ਚ ਕਦੇ ਤੁਸੀਂ ਰੁਕਣਾ ਨਹੀਂ। ਕੋਈ ਵੀ ਮਿਸ ਹੈਪਨਿੰਗ ਹੋ ਜੇ ਹੈ ਨਾ ਲਾਈਫ ਦੇ ਵਿੱਚ, ਤੁਹਾਨੂੰ ਕਦੇ ਲੱਗੇ ਕਿ ਅ, ਨਹੀਂ, ਮੇਰੇ ਤੋਂ ਨਹੀਂ ਹੋ ਰਿਹਾ, ਤਾਂ ਕਦੇ ਇਹ ਸੋਚਣਾ ਹੀ ਨਹੀਂ, ਹਮੇਸ਼ਾ ਪੋਜ਼ਿਟਿਵ ਰਹਿਣਾ। ਹੁਣ ਮੈਂ ਪਿੱਛੇ ਆਈ ਸੀ ਹੈ ਨਾ, ਤਾਂ ਮੈਨੂੰ ਨਹੀਂ ਕਿ ਤੁਸੀਂ ਇੰਝ ਕਰੋ ਤੇ ਤੁਸੀਂ ਵੀਲ ਚੇਅਰ ਲੈ ਜਾਓ, ਮੈਂ ਆਪਣੇ ਆਪ ਚੜ੍ਹ ਜਾਊਂਗੀ, ਹੈ ਨਾ। ਤੇ ਜੇ ਮੈਂ ਉੱਥੋਂ ਇੱਥੇ ਆ ਸਕਦੀ ਹਾਂ, ਮੈਨੂੰ ਇਹ ਸੀ ਮੈਂ ਇੱਥੇ ਚੜ੍ਹ ਕੇ ਲਵਾਂ ਇਵੈਂਟ, ਉਹ ਆਪਣਾ ਮੋਮੈਂਟ। ਬਸ ਇਹੀ ਮੋਟਿਵ ਸੀ ਮੇਰਾ।
ਜੀ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰੁਚੀ ਨਰੂਲਾ। ਅੱਜ ਮੈਂ ਇੱਥੇ ਐਲੀਟ ਕਲੱਬ ਆਈ ਹਾਂ ਤੇ ਇੱਥੇ ਜਿਹੜੇ ਅਵਾਰਡਸ ਦਿੱਤੇ ਜਾ ਰਹੇ ਆ, ਉਹਨਾਂ ਵਿੱਚ ਮੈਨੂੰ ਇੱਕ ਸਪੈਸ਼ਲ ਅਵਾਰਡ ਦਿੱਤਾ ਗਿਆ ਹੈ ਕਿ ਨਿਊ ਜਨਰੇਸ਼ਨ ਲਈ ਇਨਸਪੀਰੇਸ਼ਨ, ਜੋ ਕਿ ਗੁਣਪ੍ਰੀਤ ਕਾਹਲੋਂ ਨੇ ਮੈਨੂੰ ਦਿੱਤਾ ਹੈ। ਤੇ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਅੱਜ ਕੱਲ੍ਹ ਦੀ ਜਨਰੇਸ਼ਨ ਲਈ ਇੱਕ ਇਨਸਪੀਰੇਸ਼ਨ ਆ, ਇੱਕ ਆਈਕਨ ਆ। ਅੱਜ ਮੈਂ ਇੱਕ ਮਦਰ ਇਨ ਲਾ ਵੀ ਬਣ ਚੁੱਕੀ ਹਾਂ, ਮਦਰ ਵੀ ਹਾਂ, ਤੇ ਉਸ ਲੈ- ਉਸ ਲੈਵਲ ਨੂੰ ਲੈ ਕੇ ਵੀ ਮੈਂ ਅੱਜ ਸ਼ੋਜ਼ ਅਟੈਂਡ ਕਰਦੀ ਹਾਂ ਤੇ ਨਾਲ ਉਹਨਾਂ ਨੂੰ ਹੋਸਟ ਵੀ ਕਰ ਰਹੀ ਹਾਂ ਤੇ ਮਾਡਲਿੰਗ ਵੀ ਕਰਦੀ ਹਾਂ, ਮੈਂ ਸੋਸ਼ਲ ਵਰਕ ਵੀ ਕਰ ਰਹੀ ਹਾਂ। ਇੰਨਾ ਕੁਝ ਕਰਨ ਤੋਂ ਬਾਅਦ ਵੀ ਅਗਰ ਅਸੀਂ ਕਹਿੰਦੇ ਨੇ ਕਿ ਬੈਲੈਂਸ ਕਰਨਾ ਹੁੰਦਾ ਲਾਈਫ ਨੂੰ, ਘਰ ਦੀ ਲਾਈਫ ਨੂੰ ਤੇ ਸੋਸ਼ਲ ਲਾਈਫ ਨੂੰ, ਤੇ ਉਹ ਮੈਂ ਬਹੁਤ ਅੱਛੀ ਤਰ੍ਹਾਂ ਕਰ ਰਹੀ ਹਾਂ ਤੇ ਜਿਸ ਕਰਕੇ ਮੈਨੂੰ ਅਵਾਰਡ ਦਿੱਤਾ ਗਿਆ ਹੈ ਤੇ ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ। Thank you so much. Wait, wait.
ਮੇਰਾ ਨਾਮ ਰੁਪਿੰਦਰ ਕੌਰ ਹੈ ਜੀ।
ਮੈਡਮ, ਜੋ ਅੱਜ ਇਵੈਂਟ ਕਰਾਇਆ ਗਿਆ ਵੂਮਨ ਇਨ ਬਿਜ਼ਨਸ ਅਵਾਰਡ, ਉਹਦੇ ਵਿੱਚ ਤੁਹਾਨੂੰ ਕਿਸ ਕੈਟਾਗਰੀ ਦੇ ਵਿੱਚ ਅਵਾਰਡ ਦਿੱਤਾ ਗਿਆ?
ਐਲੀਟ ਕਲੱਬ ਵੱਲੋਂ ਮੈਨੂੰ ਗੈਸਟ ਆਫ ਆਨਰ ਅੱਜ ਨਿਵਾਜਿਆ ਗਿਆ ਹੈ। ਬਹੁਤ ਹੀ ਧੰਨਵਾਦ ਕਰਦੇ ਮੈਂ ਐਲੀਟ ਕਲੱਬ ਵਾਲਿਆਂ ਦਾ, ਇਹਨਾਂ ਦੀ ਐਗਜ਼ੈਕਟਿਵ ਜਿਹੜੀ ਕਮੇਟੀ ਹੈ ਉਹਨਾਂ ਦਾ। ਇੰਨਾ ਅੱਛਾ ਪ੍ਰੋਗਰਾਮ ਇਹਨਾਂ ਨੇ ਆਰਗੇਨਾਈਜ਼ ਕੀਤਾ ਸੀ, ਜਿੰਨੀਆਂ ਵੀ ਵੂਮਨਸ ਨੇ ਉਹਨਾਂ ਦੇ ਐਂਟਰਪ੍ਰੈਨਿਓਰਸ਼ਿਪ ਨੂੰ ਅੱਗੇ ਵਧਾਉਣ ਦੇ ਲਈ ਔਰ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ, ਖਾਸ ਕਰਕੇ ਸਪੈਸ਼ਲ ਲੇਡੀਜ਼ ਨੂੰ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਸੀ। ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੇਡੀਜ਼ ਨੇ, ਮੈਡਮ ਧੀਰ ਮੈਡਮ ਨੇ, ਰੁਚੀ ਨਰੂਲਾ ਮੈਡਮ ਨੇ ਜਾਂ ਹੋਰ ਅ, ਜਿੰਨੇ ਵੀ ਇੱਥੇ ਸ਼ਖਸੀਅਤਾਂ ਸੀਗੀਆਂ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੈਲ ਆਰਗੇਨਾਈਜ਼ ਕੀਤਾ ਗਿਆ ਸੀਗਾ ਔਰ ਲੜਕੀਆਂ ਨੂੰ ਖਾਸ ਕਰਕੇ ਮੋਟੀਵੇਟ ਕਰਨ ਵਾਸਤੇ ਉਹਨਾਂ ਨੂੰ ਕੀਤਾ ਗਿਆ ਔਰ ਸਟੇਜ ਤੇ ਬੁਲਵਾਇਆ ਉਹਨਾਂ ਨੇ ਸਪੈਸ਼ਲ। ਜਿਹੜਾ ਅੱਜ ਤੱਕ ਜਿਹੜੀਆਂ ਲੜਕੀਆਂ ਸਟੇਜ ਤੇ ਬੋਲਦੀਆਂ ਬੋਲ ਨਹੀਂ ਸੀ ਸਕਦੀਆਂ, ਘਰੋਂ ਬਾਹਰ ਨਹੀਂ ਸੀ ਨਿਕਲ ਸਕਦੀਆਂ, ਉਹਨਾਂ ਨੂੰ ਇੱਥੇ ਸਟੇਜ ਦੇ ਉੱਤੇ ਆ ਕੇ ਉਹਨਾਂ ਨੂੰ ਮੋਟੀਵੇਟ ਕੀਤਾ। ਸੋ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ, ਬਹੁਤ ਹੀ ਧੰਨਵਾਦ ਹੈ।
ਮੈਮ, ਕੀ ਨਾਮ ਹੈ ਆਪਣਾ?
ਡਾਕਟਰ ਗੁਰਪ੍ਰੀਤ ਕੌਰ।
ਮੈਮ, ਜਿਵੇਂ ਐਲੀਟ ਕਲੱਬ ਵੱਲੋਂ ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਵੂਮਨ ਇਨ ਬਿਜ਼ਨਸ ਅਵਾਰਡ, ਇਹਦੇ ਵਿੱਚ ਤੁਹਾਨੂੰ ਕਿਹੜੀ ਕੈਟਾਗਰੀ ਦੇ ਵਿੱਚ ਅਵਾਰਡ ਦਿੱਤਾ ਗਿਆ?
ਮੈਨੂੰ ਗੈਸਟ ਆਫ ਆਨਰ ਦੇ ਵੱਲੋਂ ਅਵਾਰਡ ਦਿੱਤਾ ਗਿਆ ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਡਾਕਟਰ ਗੁਣਪ੍ਰੀਤ ਕੋਹਲੀ ਮੈਮ ਅਜਿਹੇ ਅ, ਅ, ਯਤਨ ਕਰ ਰਹੇ ਨੇ ਕਿ ਜਿਹੜੀਆਂ ਔਰਤਾਂ ਸਮਾਜ ਤੋਂ ਉੱਪਰ ਉੱਠ ਕੇ ਕੁਝ ਅਲੱਗ ਡਿਫਰੈਂਟ ਕਰ ਰਹੇ ਨੇ, ਉਹਨਾਂ ਲਈ ਇਹ ਇਵੈਂਟ ਰੱਖਿਆ ਗਿਆ ਸੀ ਤੇ ਬਹੁਤ ਖੁਸ਼ੀ ਹੋ ਰਹੀ ਹੈ।
ਤੁਸੀਂ ਆਪਣੀ ਲਾਈਫ ਵਿੱਚ ਕੀ ਡਿਫਰੈਂਟ ਕੀ ਕਰ ਰਹੇ ਹੋ, ਕੀ ਮਤਲਬ?
ਅ, ਮੈਂ ਅ, ਜਿਵੇਂ ਕਿ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀਲ ਚੇਅਰ ਯੂਜ਼ਰ ਹਾਂ ਤੇ ਮੈਂ ਡਾਂਸ ਸਿਖਾਉਂਦੀ ਹਾਂ। ਮੈਂ ਸਿਰਫ ਵੀਲ ਚੇਅਰ ਯੂਜ਼ਰ ਨੂੰ ਨਹੀਂ, ਉਸ ਤੋਂ ਇਲਾਵਾ ਨਾਰਮਲ ਪਰਸਨ ਨੇ ਜਿਹੜੇ, ਉਹਨਾਂ ਨੂੰ ਵੀ ਡਾਂਸ ਦੀ ਸਿਖਲਾਈ ਦਿੰਦੀ ਹਾਂ।
ਅੱਛਾ, ਮਤਲਬ ਤੁਸੀਂ ਡਾਂਸ ਕਲਾਸਿਸ ਲਗਾਉਂਦੇ ਹੋ ਜਿਹੜੇ ਵੀਲਚੇਅਰ ਦੇ ਉੱਤੇ?
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਉਸ ਤੋਂ ਇਲਾਵਾ?
ਇਸ ਤੋਂ ਇਲਾਵਾ ਮੈਂ ਇੱਕ ਗੁਰਬਖਸ਼ ਕਲੋਨੀ ਦੇ ਵਿੱਚ ਜਿਮ ਹੈ, ਮਸਲਸ ਹੱਟ ਜਿਮ, ਉੱਥੇ ਭੰਗੜਾ ਕੋਚ ਆ, ਭੰਗੜੇ ਦੀ ਸਿਖਲਾਈ ਦਿੰਦੀ ਹਾਂ ਲੇਡੀਜ਼ ਨੂੰ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।